ਤੇ ਬੋਲੀ ਕੌਣ ਪਕੜਦਾ ਹੈ? ਜਿਹਨੂੰ ਬਾਣੀ ਸਮਝਣ ਲੱਗਣ ਲੱਗ ਪਈ, ਮਤਲਬ ਸਮਝਣ ਲੱਗਣ ਲੱਗ ਪਏ। ਇੱਕ ਇੱਕ ਪੰਕਤੀ ਜਦੋਂ ਸੁਰਤ ਚੋਂ ਇੱਕ ਪੰਕਤੀ ਆਉਂਦੀ, ਨਾਲ ਅਰਥ ਵੀ ਆ ਗਿਆ, ਪਤਾ ਲੱਗ ਗਿਆ, ਇਸ਼ਾਰਾ ਮਿਲ ਗਿਆ, ਮੈਸੇਜ ਆ ਦਿੱਤਾ ਹੈ ਸਤਿਗੁਰ ਨੇ, ਫਿਰ ਸਵਾਦ ਆਉਂਦਾ ਬਾਣੀ ਸੁਣਨ ਦਾ। ਫਿਰ ਤਾਂ ਆਪਾਂ ਫੇਰ ਭਲਾ ਕੀ ਕਹਿੰਦੇ ਆ? ਫਿਰ ਕਹਿੰਦੇ ਆ ਵਾਹਿਗੁਰੂ ਇਹ ਬਾਣੀ ਸਾਰੀ ਰਾਤ ਹੀ ਚੱਲਦੀ ਰਹੇ ਤੇ ਮੈਂ ਬੈਠਾ ਰਵਾਂ ਇੱਥੇ। ਆਪਾਂ ਏਦਾਂ ਕਹਿੰਦੇ। ਫਿਰ ਆਪਾਂ ਦੂਜਿਆਂ ਨੂੰ ਭਲਾ ਕੀ ਪ੍ਰੇਰਨਾ ਦੇਵਾਂਗੇ? ਉਹ ਭਲਿਓ ਇੰਜ ਸਮਝੋ ਤੁਹਾਡੇ ਘਰ 'ਚ ਹੀਰੇ ਡਿੱਗ ਰਹੇ ਨੇ, ਮੋਤੀ ਕਿਰ ਰਹੇ ਨੇ, ਤੁਹਾਡੇ ਘਰੇ ਮੋਤੀਆਂ ਦੀ ਵਰਖਾ ਹੋ ਰਹੀ ਹੈ, ਝੋਲੀ ਅੱਡ ਕੇ ਬੈਠੋ ਤੇ ਝੋਲੀ ਭਰ ਸਕਦੇ ਹੋ ਤੁਸੀਂ। ਏਦਾਂ ਕਹਿ ਸਕਦੇ ਹਾਂ ਆਪਾਂ ਏਦਾਂ। ਤੇ ਜਿਹਨੂੰ ਨਹੀਂ ਸਮਝ ਲੱਗੀ ਉਹ ਭਲਾ ਕੀ ਆਖੂਗਾ? ਉਹ ਭਲਾ ਉਹ ਬਾਪੂ ਨੂੰ ਬਿਠਾ ਦਿਓ ਇੱਥੇ, ਘੰਟੇ ਬਾਅਦ ਧੂਫ ਚੇਂਜ ਕਰ ਦੇ, ਨਾਲੇ ਜੋਤ 'ਚ ਘਿਓ ਪਾ ਦੇਵੇ, ਏਦਾਂ ਕੰਮ ਨਿਬੇੜੋ। ਉਹ ਇੱਥੋਂ ਤੱਕ ਹੀ ਰਹਿ ਜਾਂਦਾ ਹੈ। ਤੇ ਬਸ ਜੋਤ ਦੇ ਵਿੱਚ ਘਿਓ ਨਾ ਖਤਮ ਹੋਵੇ ਤੇ ਜਿਹੜੀ ਧੂਫਾਂ ਲਾਈਆਂ ਨੇ ਤਿੰਨ ਚਾਰ ਉਹ ਨਾ ਖਤਮ ਹੋ ਜਾਣ, ਬਸ ਇੱਥੋਂ ਤੱਕ ਹੀ ਸੀਮਤ ਹੈ। ਫਿਰ ਬਾਬਾ ਉੱਥੇ ਜਿਹੜਾ ਭਾਈ ਸਾਹਿਬ ਪਾਠ ਕਰਦੇ ਨੇ ਮੂੰਹ ਬੰਨ੍ਹ ਕੇ ਕਹਿੰਦੇ ਨੇ, ਉਹ ਭਲਿਓ ਧੂਏ ਤੋਂ ਬਚਾ ਲਓ, ਜੇ ਪਾਠ ਸੁਣਨਾ ਹੈ ਤੇ ਘੱਟੋ ਘੱਟ ਧੂੰਆਂ ਤੋਂ ਪਰੇ ਲੈ ਜਾਓ। ਆਪਾਂ 10 ਮਿੰਟ ਨਹੀਂ ਬਹਿ ਸਕਦੇ ਧੂਏ 'ਚ। ਕਦੇ ਵੇਖੋ ਉੱਥੇ 3 ਦਿਨ ਅਖੰਡ ਪਾਠ ਚੱਲਣ, ਨਾਲ ਧੂਏ ਦੇ ਧੂਫਾਂ ਦੇ ਧੂਫਾਂ, ਪਤਾ ਲੱਗੇਗਾ ਇੱਕ ਵਾਰ ਨਾਸੀ ਧੂੰਆਂ ਦੇਣਾ ਬਾਬੇ ਤੇ ਪਤਾ ਲੱਗ ਜੇ ਇੱਕ ਵਾਰ। ਜਿਹੜਾ ਬਾਬਾ ਆਪ ਨਹੀਂ ਚੰਗੀ ਤਰ੍ਹਾਂ ਪਾਠ ਕਰ ਸਕਦਾ ਧੂਏ ਵਿੱਚ, ਤੁਹਾਨੂੰ ਕੀ ਸੁਣਾ ਦੇਵੇਗਾ, ਤੁਹਾਡੇ ਕੀ ਕੰਨ 'ਚ ਰਸ ਘੋਲ ਦੇਵੇਗਾ। ਇਸ ਕਰਕੇ ਆਪ ਖੁਦ ਸਮਝਣ ਦਾ ਯਤਨ ਕਰੋ, ਇਹਨਾਂ ਵਹਿਮਾਂ ਭਰਮਾਂ ਤੋਂ ਬਚ ਕੇ ਪਾਠ ਕਰੋ, ਇਹਨਾਂ ਵਹਿਮਾਂ ਭਰਮਾਂ ਤੋਂ ਬਚ ਕੇ ਪਾਠ ਕਰੋ, ਇਹਨਾਂ ਵਹਿਮਾਂ ਭਰਮਾਂ ਤੋਂ। ਤੇ ਪਾਠ ਕਰੋ, ਪਾਠ ਸੁਣੋ, ਅਖੰਡ ਪਾਠ ਕਰ ਚੱਲਦੇ ਹਨ ਸਾਡੇ ਘਰਾਂ 'ਚ। ਇਮਾਨਦਾਰੀ ਨਾਲ ਤੁਸੀਂ ਆਪਣੇ ਮਨ 'ਚ ਸੋਚੋ, ਇਮਾਨਦਾਰੀ ਨਾਲ ਘਰੇ ਅਖੰਡ ਪਾਠ ਚੱਲਦੇ ਆ, ਸਹਿਜ ਪਾਠ ਚੱਲਦੇ ਆ, ਕਿੰਨੇ ਪਰਿਵਾਰ ਕੋਲ ਬਹਿ ਕੇ ਸੁਣਦੇ ਆ? ਇਮਾਨਦਾਰੀ ਨਾਲ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹੋ। ਇੱਥੇ ਕਿਤੇ ਦੁਨਿਆਵੀ ਕਚਹਿਰੀ ਲੱਗੀ ਹੋਵੇ, ਜੱਜ ਸਾਹਮਣੇ ਬੈਠਾ ਹੋਵੇ ਤਾਂ ਅੰਦਰੋਂ ਫੁੱਟ ਫੁੱਟ ਕੇ ਕੱਢਦੇ ਆ ਕਿ ਮੇਰੇ ਅੰਦਰ ਉਹ ਵੀ ਗੱਲਾਂ ਨਿਕਲ ਆਉਣ ਕਿ ਮੈਂ ਇਹਨਾਂ ਸਾਹਮਣੇ ਬੈਠਾ ਨਾ, ਮੈਂ ਇਹਨੂੰ ਜੇਲ੍ਹ ਕਰਾ ਦਾਂ। ਆਪਾਂ ਉਦੋਂ ਬੈਠੇ ਏਦਾਂ ਦਾਂ ਗੱਲਾਂ ਕਰਦੇ ਆ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹੋ, ਇਮਾਨਦਾਰੀ ਨਾਲ ਸੋਚਿਓ ਕਿ ਘਰੇ ਅਖੰਡ ਪਾਠ ਚੱਲਦੇ ਆ, ਸਹਿਜ ਪਾਠ ਚੱਲਦੇ ਆ, ਕਿੰਨਾ ਟਾਈਮ ਗੁਰੂ ਨੂੰ ਦਿੰਦੇ ਆ ਅਸੀਂ। ਆਏ ਰਿਸ਼ਤੇਦਾਰ, ਭੂਆ ਆਈ, ਫੁੱਫੜ ਆਇਆ, ਮਾਮੀ ਮਾਸੀ ਚਾਚੀਆਂ ਤਾਈਆਂ ਘਰੇ ਆਈਆਂ, ਮੱਥਾ ਟੇਕ ਕੇ ਇੱਕ ਅੱਧਾ ਮਿੰਟ ਬੈਠਾ, ਬਾਬਾ ਜੀ ਨੂੰ ਉਸ ਵੇਲੇ ਪ੍ਰਸ਼ਾਦ ਦਿੱਤਾ ਕਿ ਚੱਲ ਪ੍ਰਸ਼ਾਦ ਲੈ ਕੇ ਚੱਲ ਬਾਹਰ, ਮੈਂ ਤਾਂ ਆਪਦਾ ਰੌਲ ਲਾਉਣੀ ਆ। ਐਦਾਂ ਦੇ ਹਾਲਾਤ ਹੈ ਕਿ ਪਾਠ ਸੁਣਿਆ ਨਹੀਂ, ਬਾਅਦ ਚ ਚੱਲ ਤੂੰ ਚਾਹ ਪਾਣੀ ਪੀ ਲਓ, ਚਾਹ ਅੱਜ ਫਿਰ ਪਿਆਰ ਨਾਲ ਅੱਜ ਚਾਹ ਪਾਣੀ ਛਕ ਲਿਆ ਜੀ ਤੁਸੀਂ। ਉਹ ਇੱਕ ਭਲਿਓ ਤੁਸੀਂ ਅਖੰਡ ਪਾਠ ਕਰਵਾਇਆ, ਉਹਨੂੰ ਪਾਠ ਤਾਂ ਸੁਣ ਲੈਣ ਦੋ, ਉਹ ਨਹੀਂ ਸੁਣ ਦੇਣਾ ਅਸੀਂ। ਆਜੋ ਆਜੋ ਚਾਹ ਪਾਣੀ ਛਕੋ, ਜਲ ਪਾਣੀ ਛਕ ਲਓ। ਜਲ ਪਾਣੀ ਦੇ ਵਿੱਚ ਟਾਈਮ ਲੰਘਾਤਾ, ਬਾਅਦ 'ਚ ਫਿਰ ਸ਼ੁਰੂ ਹੋ ਗਈਆਂ, ਅੱਛਾ ਫਲਾਣਿਆਂ ਦਾ ਕੀ ਹਾਲ, ਉਧਰੋਂ ਅਖੰਡ ਪਾਠ ਚੱਲੀ ਜਾਂਦਾ, ਇੱਧਰੋਂ ਆਪਦੀ ਰੌਣਕ ਮੇਲਾ ਚੱਲੀ ਜਾਂਦਾ।
ਫਿਰ ਉੱਥੇ ਭਾਈ ਆ, ਅੱਛਾ ਫਸਲਵਾੜੀ ਕਿੱਦਾਂ ਹੋਈ, ਫਿਰ ਠੀਕ ਠਾਕ ਹੈ, ਕਣਕ ਬੀਜੀ ਗਈ, ਫਿਰ ਝੋਨਾ ਵਧੀਆ ਕੱਟਿਆ ਗਿਆ, ਸਾਰਾ ਗੱਲ। ਉਹ ਆਪਦੇ ਬਿਜ਼ਨਸ ਦੀਆਂ ਗੱਲਾਂ ਕਰੀ, ਉਧਰੋਂ ਅਖੰਡ ਪਾਠ ਚੱਲੀ ਜਾਂਦਾ। ਫਿਰ 2 ਦਿਨ ਤੋਂ ਗੱਪਾਂ ਵੱਢਦੇ ਆ, ਹਾਸਾ ਖੇਡਾ ਕਰ, ਬੱਚੇ ਬੈਟ ਬਾਲ ਖੇਡੀ ਜਾਂਦੇ, ਵਿੱਚੋਂ ਹੀ ਹਾਸਾ ਖੇਡਾ। ਫਿਰ ਤੀਜੇ ਦਿਨ ਆਉਂਦਾ, ਫਿਰ ਪਾਠ ਦਾ ਭੋਗ ਪੈਂਦਾ ਹੈ। ਫਿਰ ਬਾਬਾ ਜੀ ਨੂੰ ਹੁੱਜ ਮਾਰ ਕੇ ਕਹਿੰਦਾ ਅੱਧਾ ਘੰਟਾ ਲੇਟ ਕਰ ਦਿਓ। ਕਿਉਂ? ਫੁੱਫੜ ਜੀ ਨੇ ਅਜੇ ਆਉਣਾ ਹੈ, ਉਹਨਾਂ ਨੇ ਆ ਕੇ ਚੌਰ ਕਰਨੀ ਹੈ ਜੀ, ਉਹਨਾਂ ਨੇ ਸੇਵਾ ਦਾ ਫਲ ਲੈਣਾ ਆ ਕੇ ਉਹਨਾਂ ਨੇ। ਆਹ ਹਾਲਾਤ ਹੈ ਜੀ ਸਾਡੇ ਘਰਾਂ ਦੇ। ਅਖੰਡ ਪਾਠ ਏਦਾਂ ਚੱਲਦੇ ਨੇ ਸਾਡੇ ਘਰੇ। ਕੋਈ ਵਿਰਲਾ ਹੈ, ਕੋਈ ਵਿਰਲਾ ਰੱਬ ਦਾ ਪਿਆਰਾ ਜਿਹੜਾ ਕੋਲ ਬਹਿ ਕੇ ਸੁਣਦਾ ਹੋਊ, ਉਹ ਭਲਾ ਕੀ ਆਖੇਗਾ, ਚਾਹ ਪਾਣੀ ਬਾਅਦ ਚ ਪੀ ਲਾਂਗੇ, ਚਾਹ ਪਾਣੀ ਬੰਦ ਰੱਖੋ। ਉਹ ਪਹਿਲੀ ਗੱਲ ਨਾ, ਜਿਹੜਾ ਰੱਬ ਦਾ ਪਿਆਰਾ ਹੋਊਗਾ, ਗੁਰਮੁਖ ਜਿਹੜਾ ਸਮਝ ਰੱਖਦਾ, ਉਹ ਪਹਿਲੀ ਗੱਲ ਅਖੰਡ ਪਾਠ ਨਹੀਂ ਘਰੇ ਕਰਾਉਂਦਾ। ਮੈਂ ਇੱਕ ਬੇਨਤੀ ਕਰਾਂ, ਗੁੱਸਾ ਨਾ ਕਰਿਓ, ਸਹੀ ਗੱਲ ਹੈ, ਥੋੜਾ ਜਿਹਾ ਦਿਲ ਤੇ ਹੱਥ ਰੱਖ ਕੇ ਸੁਣਿਓ। ਜਿਹੜਾ ਵਾਕਈ ਰੱਬ ਦਾ ਪਿਆਰਾ ਸਮਝ ਰੱਖਦਾ, ਅਕਲ ਰੱਖਦਾ, ਕਦੇ ਘਰੇ ਅਖੰਡ ਪਾਠ ਨਹੀਂ ਕਰਾਊਗਾ। ਭਲਾ ਕੀ ਕਰਾਊਗਾ? ਸਹਿਜ ਪਾਠ। ਝੱਲ ਲੋਗੇ ਜੀ ਬਚਨ? ਹਾਂ, ਦਿਲ ਤੇ ਪੱਥਰ ਰੱਖ ਕੇ ਝੱਲਿਓ ਫਿਰ ਹੁਣ। ਉਹ ਭਲਾ ਕੀ ਕਰਾਊਗਾ? ਸਹਿਜ ਪਾਠ। ਇਹ ਨਹੀਂ ਕਿ 7 ਦਿਨਾਂ ਤੱਕ ਜਲਦੀ ਜਲਦੀ ਭੋਗ ਪਾ ਕੇ ਨਿਬੇੜੋ, ਨਹੀਂ, ਉਹ ਘੱਟੋ ਘੱਟ ਮਹੀਨੇ ਦਾ 1.5 2 3 ਮਹੀਨੇ ਵੀ ਲੰਘ ਜਾਣ ਤਾਂ ਵੀ ਆਖੇਗਾ ਮੈਂ ਘੰਟਾ ਪਾਠ ਸਵੇਰੇ ਕਰੂੰਗਾ, ਘੰਟਾ ਸ਼ਾਮ ਨੂੰ ਕਰੂੰਗਾ, ਮੈਂ ਕੋਲ ਬਹਿ ਕੇ ਸੁਣੂੰਗਾ, ਆਪ ਪੜੂੰਗਾ। ਜਿਹਨੇ ਆਉਣਾ ਆਵੇ, ਸ਼ਰਤ ਇਹ ਹੋਊਗੀ ਕੋਲ ਬਹਿ ਕੇ ਪਾਠ ਸੁਣਨਾ ਪਊ। ਚਾਹ ਪਾਣੀ ਸਮਾਪਤੀ ਤੇ ਜਦੋਂ ਆਪਾਂ ਸਮਾਪਤੀ ਸਹਿਜ ਪਾਠ ਦੀ ਕਰਾਂਗੇ ਉਦੋਂ ਇਹ ਸ਼ਰਤ ਲਾਗੂ ਕਰੋ ਆਪਣੇ ਘਰਾਂ 'ਚ। ਆਪ ਰੂਲ ਬਣਾਉਣੇ ਪੈਂਦੇ, ਆਪ ਡਿਸਪਲਿਨ ਤਿਆਰ ਕਰਨੇ ਪੈਂਦੇ। ਇਹ ਬਾਹਰੋਂ ਨਹੀਂ ਕਿਸੇ ਨੇ ਅਕਾਲ ਤਖਤ ਸਾਹਿਬ ਵਾਲਿਆਂ ਨੇ ਕੱਢ ਕੇ ਦੇਣੇ। ਉਹ ਤਾਂ ਉੱਥੇ ਬੈਠੇ ਨੇ ਦੂਜੇ ਕਠਪੁਤਲੀਏ ਜੇ, ਉੱਤੋਂ ਹੱਥ ਐ ਹਿਲਾਉਂਦੇ ਨੇ, ਥੱਲੇ ਆਪ ਨੱਚਦੇ ਨੇ ਬੈਠੇ। ਪਤਾ ਹੀ ਆ ਤੁਹਾਨੂੰ ਕਿੱਦਾਂ ਨੱਚਦੇ ਆ। ਉਹ ਉੱਥੇ ਉੱਪਰਲੇ ਨਾਲ ਹੱਥ ਐਂ ਕੀਤਾ, ਇਹ ਉੱਪਰਲੇ ਨਹੀਂ, ਉੱਤੋਂ ਉੱਪਰਲੇ ਹੋਰ ਬੈਠੇ ਹੋਏ ਨੇ, ਉਹ ਇਹਨਾਂ ਨੂੰ ਹਿਲਾਉਂਦੇ ਨੇ, ਉਹ ਜਿਹੜੇ ਥੱਲੇ ਬੈਠੇ ਉਹ ਫਿਰ ਨੱਚਦੇ ਨੇ ਥੱਲੇ ਬੈਠੇ। ਇਹ ਬੜੀ ਲੰਬੀ ਡੋਰ ਹੈ ਜੀ ਇਹਨਾਂ ਦੀ, ਫੇਰ ਕਰਦੇ ਨੇ ਸਾਰਾ ਕੁਝ। ਉਹਨਾਂ ਨੇ ਨਹੀਂ, ਉਹਨਾਂ ਨੇ ਤਾਂ ਜਿਹੜਾ ਸਿੱਖ ਰਹਿਤ ਮਰਿਆਦਾ ਜਿਹੜੀ ਲਾਗੂ ਕਰਤੀ ਹੈ ਨਾ, ਉਹ ਆਪਣੇ ਘਰਾਂ 'ਚ ਰੱਖੋ, ਘਰੇ ਰੱਖੋ। ਨਿੱਕੀ ਛੋਟਾ ਸਹਿਜ ਵੀ ਸਹਿਜ ਰਹਿਤ ਮਰਿਆਦਾ ਦਾ ਮਿਲ ਜਾਂਦਾ ਹੈ, ਵੱਡੀ ਸਹਿਜ ਵੀ ਰਹਿਤ ਮਰਿਆਦਾ ਦੀ ਮਿਲ ਜਾਂਦੀ ਹੈ। ਆਪਣੇ ਘਰੇ ਰੱਖੋ। ਜਦੋਂ ਅਖੰਡ ਪਾਠ ਕਰਨਾ, ਅਖੰਡ ਪਾਠ ਦੀ ਸਾਰੀ ਵਿਧੀ ਉਹਦੇ ਵਿੱਚ ਲਿਖੀ ਹੋਈ ਹੈ। ਬਾਹਰੋਂ ਕਿਸੇ ਡੇਰੇ 'ਚ ਪੁੱਛਣ ਦੀ ਲੋੜ ਨਹੀਂ, ਕਿਸੇ ਗੁਰਦੁਆਰੇ ਪੁੱਛਣ ਦੀ ਲੋੜ ਨਹੀਂ, ਕਿਤਿਓਂ ਪੁੱਛਣ ਦੀ ਲੋੜ ਨਹੀਂ। ਸਿੱਖ ਰਹਿਤ ਮਰਿਆਦਾ ਖੁਦ ਪੜ੍ਹ ਲਓ, ਪਤਾ ਲੱਗ ਜੂ, ਸਾਰੀ ਵਿਧੀ ਉਹ 'ਚ ਲਿਖੀ ਹੋਈ ਹੈ। ਨਹੀਂ ਤਾਂ ਬਾਹਰ ਲੈਣ ਦੇ ਏਦਾਂ ਹੀ ਕਹਿਣਾ, ਅੱਧਾ ਕਿਲੋ ਬਦਾਮ ਲੈ ਆਓ, ਕਿਲੋ ਛੁਹਾਰੇ ਲੈ ਆਓ, ਫਲਾਣੇ ਆਹ ਲੈ ਆਓ, ਢਿਮਕਣਾ ਲੈ ਆਓ, 5 ਕਿਲੋ ਦੇਸੀ ਘਿਓ ਲੈ ਆਓ। 5 ਦਿਨ ਆਪ ਖਾ ਕੇ ਤੇ ਚੱਲਦੇ ਬਣੇ। ਤੁਹਾਨੂੰ ਕੀ ਮਿਲਿਆ? ਖਰਚਾ ਹੀ ਵੱਧ ਗਿਆ, ਪੱਲੇ ਤਾਂ ਕੁਛ ਨਹੀਂ ਪਿਆ, ਪੱਲੇ ਤਾਂ ਕੁਛ ਨਹੀਂ ਪਿਆ। ਮੈਂ ਸੱਚ ਜਾਣਾ, ਤੁਹਾਡੇ ਸ਼ਾਇਦ ਨੇੜੇ ਹੀ ਆ, ਸ਼ਾਇਦ ਤੁਸੀਂ ਜਾਣਦੇ ਹੋ, ਆ ਮੁਕੰਦਪੁਰ ਤੁਹਾਡੇ ਲਾਗੇ ਹੀ ਆ, ਸੁਣਿਆ ਕਦੇ? ਰਾਣਾ ਸਾਹਿਬ ਦੇ ਨਾਲ ਹੀ ਆ ਮੁਕੰਦਪੁਰ, ਉੱਥੇ ਰਹਿਣਾ ਮੈਂ।
ਮੈਂ ਅੱਜ ਤੱਕ 6-7 ਸਾਲ ਹੋ ਗਏ ਮੈਨੂੰ ਉੱਥੇ ਰਹਿੰਦਿਆਂ ਨੂੰ। ਬਾਹਰ ਤੇ ਚਲੋ ਪ੍ਰਚਾਰ ਤੇ ਹੁੰਦਾ ਹੈ, ਬਾਕੀ ਕਲਾਸਾਂ ਹੁੰਦੀਆਂ ਨੇ ਸਕੂਲਾਂ ਕਾਲਜਾਂ 'ਚ। 7 ਸਾਲਾਂ ਸਿਰਫ 3 ਵਾਰ ਸਹਿਜ ਪਾਠ ਕੀਤਾ ਹੋਵੇ ਕਿਤੇ ਲੋਕਲ ਪਿੰਡ 'ਚ, 3 ਵਾਰ। ਤੁਸੀਂ ਅੰਦਾਜ਼ਾ ਲਗਾਓ ਕਿ ਕਿਵੇਂ ਸ਼ਰਤਾਂ ਪਹਿਲਾਂ ਰੱਖੀਆਂ ਨੇ, ਜਿਹੜਾ ਮੰਨਦਾ ਕਰ ਲਈਦਾ, ਜਿਹੜੇ ਨਹੀਂ ਮੰਨਦਾ ਆਪਾਂ ਕਹਿ ਦਈਦਾ ਕੋਈ ਹੋਰ ਤੋਂ ਕਰਾ ਲਓ, ਸਾਡੇ ਤੋਂ ਨਹੀਂ ਇਹ ਹੁੰਦਾ। ਅਸੀਂ ਕਰਾਂਗੇ ਮਰਿਆਦਾ। ਕਿਹੜੀ ਭਲਾ? ਸਿੱਖ ਰਹਿਤ ਮਰਿਆਦਾ, ਡੇਰੇ ਵਾਲੀ ਨਹੀਂ, ਸਿੱਖ ਰਹਿਤ ਮਰਿਆਦਾ ਕਰਾਂਗੇ ਅਸੀਂ। ਉਹਦੇ ਵਿੱਚ ਲਿਖਿਆ ਹੈ ਕੁੰਭ ਜੋਤ ਘੜਾ ਨਾਰੀਅਲ ਨਹੀਂ ਰੱਖਣਾ, ਅਸੀਂ ਨਹੀਂ ਰੱਖਾਂਗੇ। ਜੇ ਤੁਸੀਂ ਮੰਨਦੇ ਹੋ ਅਸੀਂ ਆ ਜਾਂਦੇ ਹਾਂ, ਜੇ ਨਹੀਂ ਮੰਨਦੇ ਕਿਸੇ ਹੋਰ ਤੋਂ ਕਰਾ ਲਓ, ਪਰ ਸਾਡੇ ਤੋਂ ਇਹ ਪਾਪ ਨਹੀਂ ਜੇ ਹੁੰਦਾ, ਇਹ ਪਾਪ ਨਹੀਂ ਜੇ ਸਾਡੇ ਤੋਂ ਹੁੰਦਾ। ਦੂਜੀ ਬੇਨਤੀ, ਦੂਜੀ ਸ਼ਰਤ ਸਾਡੀ ਇਹ ਹੋਊਗੀ, ਕੋਲ ਬਹਿ ਕੇ ਪਾਠ ਸੁਣਨਾ ਪਊਗਾ। ਘੰਟਾ ਸਵੇਰੇ ਲਾਵਾਂਗੇ, ਘੰਟਾ ਸ਼ਾਮ ਨੂੰ ਲਾਵਾਂਗੇ। ਪਾਠ 7 ਦਿਨਾਂ ਦਾ ਨਹੀਂ ਹੋਊਗਾ, ਘੱਟੋ ਘੱਟ 15 ਦਿਨਾਂ ਦਾ ਹੋਊਗਾ। ਇਹ ਸ਼ਰਤ ਹੋਊਗੀ ਸਾਡੀ। ਜਿਹੜਾ ਮੰਨਦਾ ਏ ਕਰਾ ਲਓ, ਨਹੀਂ ਮੰਨਦਾ ਨਾ ਕਰਾਓ। ਆਪਾਂ ਨੂੰ ਕੋਈ ਮਜਬੂਰੀ ਨਹੀਂ, ਕੋਈ ਏਦਾਂ ਦੀ ਨਹੀਂ ਗੱਲਬਾਤ ਕੋਈ। ਤੇ ਫਿਰ ਕੋਈ ਗੁਰਮੁਖ ਪਿਆਰੇ, ਰੱਬ ਦੇ ਪਿਆਰੇ ਇੰਨੇ ਕੁ ਹੁੰਦੇ ਨੇ, ਚੱਲ ਵੀ ਆਹ ਤਾਂ ਗੱਲ ਠੀਕ ਕੀਤੀ, ਕਿਸੇ ਨੇ ਸਮਝਾਈ ਸਾਨੂੰ, ਕੋਈ ਤਾਂ ਗੱਲ ਕਰਦਾ ਨਾ ਸਾਡੇ ਨਾਲ, ਕਿਸੇ ਨੇ ਤਾਂ ਗੱਲ ਖੁੱਲ੍ਹ ਕੇ ਕੀਤੀ। ਅਗਲਾ ਕਹਿੰਦਾ ਡਾਂਗ ਸਿਰ 'ਚ ਮਾਰਦੇ ਲੱਗਾ ਬਈ ਮੈਂ ਤਾਂ ਤੇਰੇ ਤੋਂ ਕਰਾਉਣਾ, ਤੂੰ ਕਰ 3 ਦਿਨਾਂ 'ਚ। ਏਦਾਂ ਨਹੀਂ ਕਹਿੰਦਾ ਕੋਈ? ਹਾਂ, ਕੋਈ ਨਹੀਂ ਕਹਿੰਦਾ। ਬਸ ਏਦਾਂ ਕਰਨਾ ਪਊ। ਸਿੱਖ ਰਹਿਤ ਮਰਿਆਦਾ ਦਾ ਜਿਹੜਾ ਫਾਰਮੂਲਾ ਲਾਗੂ ਕਰਨਾ ਪਊ ਕਿ ਕੋਲ ਬਹਿ ਕੇ ਪਾਠ ਸੁਣੋ, ਸਮਝੋ। ਅਸੀਂ ਸਰੂਪ ਤੋਂ ਪਾਠ ਕਰਾਂਗੇ, ਤੁਸੀਂ ਕੋਲ ਪੋਥੀ ਖੋਲੋ, ਜੇ ਪੋਥੀ ਹੈਗੀ ਪੋਥੀ ਖੋਲੋ, ਨਹੀਂ ਤੇ ਮੋਬਾਈਲਾਂ 'ਚ ਵਿੱਚ ਸਹਿਜ ਪਾਠ ਅਖੰਡ ਪਾਠ ਪੂਰਾ ਗੁਰੂ ਗ੍ਰੰਥ ਸਾਹਿਬ ਮੋਬਾਈਲਾਂ 'ਚ ਪਿਆ ਹੋਇਆ। ਇਹ ਤਰੀਕੇ ਨੇ ਹੋਣਗੇ। ਸਿੱਖ ਰਹਿਤ ਮਰਿਆਦਾ ਉੱਪਰ ਸਾਡਾ ਪਹਿਰਾ ਹੈ, ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ, ਇੱਕ ਬਾਣੀ ਦੀ ਗੱਲ ਹੈ, ਨਹੀਂ ਤੇ ਹੋਰ ਇਸ ਤੋਂ ਇਲਾਵਾ ਦੂਜੀ ਗੱਲ ਨਹੀਂ ਕਰਾਂਗੇ। ਇਹ ਹੋਵੇਗੀ ਗੱਲ। ਕੰਨਾਂ 'ਚ ਬਾਣੀ ਸੁਣੋਗਾ, ਕੰਨਾਂ 'ਚ ਬਾਣੀ ਪਾਓ। ਇਹ ਸ਼ਰਵਣੋ ਮੇਰਿਓ, ਸਾਚੈ ਸੁਣਨੇ ਨੂੰ ਪਠਾਏ, ਸਾਚੈ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਹਰਿਆ। ਐ ਖਿੜ ਜਾਓਗੇ, ਸਵਾਦ ਆਓ। ਇੱਕ ਵਾਰ ਤੁਸੀਂ ਕਰਕੇ ਵੇਖਿਓ, ਜੇ ਏਦਾਂ ਸਵਾਦ ਨਾ ਨਾ ਆਇਆ ਮੈਨੂੰ ਆ ਕੇ ਘੇਰ ਲਿਓ, ਆ ਕੇ ਕਹਿ ਦਿਓ ਮੈਨੂੰ ਆ ਕੇ, ਯਾਰ ਬਾਣੀ ਏਦਾਂ ਪੜ੍ਹਦਾ ਸਵਾਦ ਜੋ ਨਹੀਂ ਆਇਆ, ਕਹਿ ਦਿਓ ਆ ਕੇ ਇੱਕ ਵਾਰ। ਏਦਾਂ ਕਰਕੇ ਵੇਖੋ, ਇੱਕ ਵਾਰ ਤਜਰਬਾ ਤਾਂ ਕਰਕੇ ਵੇਖੋ ਨਾ ਜ਼ਿੰਦਗੀ 'ਚ, ਕਰਕੇ ਵੇਖੋ ਇੱਕ ਵਾਰ। ਉਦਾਂ ਵੀ ਤਾਂ ਆਪਾਂ ਖਰਚ ਕਰਦੇ ਹੀ ਆ। ਉਹਦਾ ਭਾਈ ਸਾਹਿਬ ਨੂੰ ਆਖੋ ਵੀ ਅਸੀਂ ਸਵੇਰੇ ਘੰਟਾ ਪਾਠ ਸੁਣਾਂਗੇ, ਘੰਟਾ ਸ਼ਾਮ ਨੂੰ ਸੁਣਾਂਗੇ, ਤੂੰ ਆਹ ਟਾਈਮ ਕੱਢ ਕੇ ਆਈਂ ਸਾਡੇ ਕੋਲ, ਆਹ ਕੱਢ, ਫਿਰ ਅਸੀਂ ਆਵਾਂਗੇ। ਫਿਰ ਸਵਾਦ ਆਉਂਦਾ ਬਾਣੀ ਪੜ੍ਹਨ ਦਾ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।